ਸੋ ਬਿਲਕੁਲ ਤੁਸੀਂ ਦੇਖ ਰਹੇ ਹੋ Prime News 24। ਇਸ ਵੇਲੇ ਹਲਕਾ ਫਿਲੌਰ ਵਿੱਚ ਦੇਖੇ ਸਾਡੇ ਨਾਲ ਐਡਵੋਕੇਟ ਬਲਵਿੰਦਰ ਕੁਮਾਰ ਜੀ। ਬਲਵਿੰਦਰ ਜੀ, ਦੇਖੀ ਦੇਖਿਆ ਜਾਵੇ ਬਹੁਤ ਵੱਡਾ ਰੋਡ ਸ਼ੋਅ ਕੱਢਿਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਜਿਹੜਾ ਅਸਲ ਬਦਲਾਵ ਦੀ ਨਿਸ਼ਾਨੀ ਆ, ਕਿਉਂਕਿ ਲੋਕਾਂ ਨੇ ਪਹਿਲਾਂ ਵੀ ਕਾਂਗਰਸ ਔਰ ਬੀਜੇਪੀ ਅਕਾਲੀ ਦਲ ਦੇ ਗੱਠਜੋੜ ਦੇ ਖਿਲਾਫ ਤੀਜੇ ਬਦਲ ਲਿਆਂਦਾ ਸੀਗਾ, ਪਰ ਜਲੰਧਰ ਦੇ ਵਿੱਚ ਉਹਨਾਂ ਨੇ ਹਮੇਸ਼ਾ ਹੀ ਇਹਨਾਂ ਦੇ ਬਦਲ ਰੂਪ ਵਿੱਚ ਬਸਪਾ ਨੂੰ ਜਿਹੜਾ ਚੁਣਿਆ। ਪਿਛਲੀ ਲੋਕ ਸਭਾ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਸਿਰਫ ਪੱਚੀ ਹਜ਼ਾਰ ਵੋਟ ਪਈ ਸੀਗੀ ਤੇ ਸਾਨੂੰ ਦੋ ਲੱਖ ਵੋਟ ਪਈ ਸੀ, ਤੇ ਇਸ ਕਰਕੇ ਉਦੋਂ ਵੀ ਬਦਲ ਦੇ ਵਿੱਚ ਅਸੀਂ ਹੀ ਸੀਗੇ। ਤੇ ਹੁਣ ਜਿਹੜਾ ਹੋਰ ਲੋਕਾਂ 'ਚ ਰੋਸ ਵਧਿਆ ਪੰਜ ਸਾਲ, ਤੇ ਇਸ ਕਰਕੇ ਲੋਕ ਆਪਣੇ ਆਪ ਮੁਹਾਰੇ ਜਿਹੜੇ ਸੜਕਾਂ ਤੇ ਉਤਰ ਚੁੱਕੇ ਆ ਬਸਪਾ ਦੇ ਰਾਹੀਂ ਅਸਲ ਜਿਹੜਾ ਬਦਲਾਅ ਮੌਜੂਦਾ ਵਿਵਸਥਾ ਦੇ ਖਿਲਾਫ ਲਿਆਉਣ ਲਈ।
ਜੇਕਰ ਦੋ ਹਜ਼ਾਰ ਉੱਨੀ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਹਲਕਾ ਫਿਲੌਰ ਜਿੱਤਣ ਦੇ ਨੇੜੇ ਤੇੜੇ ਸੀਗੇ, ਇਸ ਵਾਰ ਕੀ ਲੱਗਦਾ ਹੈ?
ਦੇਖੋ, ਅਸੀਂ ਉਸ ਤੋਂ ਬਾਅਦ ਪੰਜ ਸਾਲ ਲਗਾਤਾਰ ਮਿਹਨਤ ਕੀਤੀ ਆ।
ਜੀ
ਉਦੋਂ ਜਦ ਕਿ ਸੱਤਾਧਾਰੀ ਧਿਰ ਕਾਂਗਰਸ ਸੀਗੀ ਤੇ ਉਦੋਂ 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 ਸਿਰਫ ਇੱਕ ਹਜ਼ਾਰ ਵੋਟ ਨਾਲ ਅਸੀਂ ਹਾਰੇ ਸੀ, ਤੇ ਪੰਜ ਸਾਲ ਅਸੀਂ ਮਿਹਨਤ ਕੀਤੀ ਆ ਔਰ ਇਹਨਾਂ ਪੰਜਾਂ ਸਾਲਾਂ ਦੇ ਵਿੱਚ ਲੋਕਾਂ ਨੂੰ ਇਹਨਾਂ ਪਾਰਟੀਆਂ, ਇਹਨਾਂ ਸਰਕਾਰਾਂ ਦੇ ਖੋਖਲੇਪਨ ਦਾ ਹੋਰ ਪਤਾ ਲੱਗਾ, ਤੇ ਇਸ ਕਰਕੇ ਅਸੀਂ ਜਿੰਨਾ ਲੋਕੀ ਵੱਧ ਜਾਗਰੂਕ ਹੋਏ ਆ, ਉਨੀ ਵੱਧ ਵੋਟ ਅਸੀਂ ਹੋਰ ਲੈ ਕੇ ਜਾਵਾਂਗੇ।
ਜੀ ਜੀ। ਆਪਣੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਪੰਜਾਬ ਦੇ ਨਿਵਾਸੀਆਂ ਨੂੰ ਕੀ?
ਦੇਖੋ, ਮੈਂ ਇਹੀ ਕਹੂੰਗਾ ਵੀ ਜਿਹੜੀ ਉਹ ਸਾਰੀ ਕਾਂਗਰਸ ਨੇ ਲੰਬਾ ਸਮਾਂ ਰਾਜ ਕੀਤਾ, ਲਗਾਤਾਰ ਉਹਦੇ ਇੱਥੋਂ ਐਮਪੀ ਬਣੇ ਆ ਦੋ ਦੋ ਟਰਮਾਂ ਨੂੰ ਛੱਡ ਕੇ, ਪਰ ਉਹ ਕਰ ਲੋਕਾਂ ਲਈ ਕੁਝ ਨਹੀਂ ਸਕੇ। ਇਸ ਕਰਕੇ ਕਾਂਗਰਸ ਹੋਵੇ, ਚਾਹੇ ਬੀਜੇਪੀ ਹੋਵੇ, ਚਾਹੇ ਆਪ ਹੋਵੇ, ਇਹ ਲੋਕਾਂ ਦੇ ਲਈ ਕੋਈ ਵੀ ਚੰਗਾ ਪ੍ਰਬੰਧ ਸਥਾਪਿਤ ਨਹੀਂ ਕਰਦੀਆਂ ਔਰ ਉਲਟਾ ਇਹਨਾਂ ਦੇ ਆਗੂ ਲੋਕਾਂ ਦੇ ਖਿਲਾਫ ਕੰਮ ਕਰਦੇ ਆ। ਇਸ ਕਰਕੇ ਇਹਨਾਂ ਨੂੰ ਆਪਾਂ ਰੱਦ ਕਰੀਏ ਤੇ ਬਸਪਾ ਜਿਹੜੀ ਬਿਨਾਂ ਸੱਤਾ ਤੋਂ ਵੀ ਲਗਾਤਾਰ ਸੰਘਰਸ਼ ਕਰਦੀ ਆ, ਉਹਨੂੰ ਜੇਕਰ ਤੁਸੀਂ ਪਾਵਰ ਦਵੋਗੇ ਤੇ ਅਸੀਂ ਸਾਡੇ ਸਾਰੇ ਵਰਕਰ ਅਸੀਂ ਲੋਕਾਂ ਲਈ ਇੱਕ ਚੰਗਾ ਪ੍ਰਬੰਧ, ਜਿਹਦੇ ਵਿੱਚ ਉਹਨਾਂ ਦੀ ਸਿੱਖਿਆ, ਰੁਜ਼ਗਾਰ, ਨਸ਼ੇ ਤੋਂ ਮੁਕਤੀ, ਪ੍ਰਸ਼ਾਸਨ ਦੀ ਨਿਆਂ ਵਿਵਸਥਾ, ਉਹ ਸਾਰਾ ਅਸੀਂ ਕਰਕੇ ਦੇਵਾਂਗੇ।
ਧੰਨਵਾਦ ਤੁਹਾਡਾ ਬਹੁਤ ਬਹੁਤ। ਸੋ ਬਿਲਕੁਲ ਇਹ ਸਨ ਸਾਡੇ ਨਾਲ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜੋ ਕਿ ਬਹੁਜਨ ਸਮਾਜ ਪਾਰਟੀ ਤੋਂ ਉਮੀਦਵਾਰ ਨੇ ਲੋਕ ਸਭਾ ਜਲੰਧਰ ਤੋਂ। ਸੋ ਦੇਖਿਆ ਜਾਵੇ ਤਾਂ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਆਪ ਪਿਛਲੀਆਂ ਸਰਕਾਰਾਂ ਵੱਲੋਂ ਕੋਈ ਵੀ ਜੋ ਵਿਕਾਸ ਨਾਮ ਦੀ ਚੀਜ਼ ਨਹੀਂ ਕੀਤੀ ਗਈ ਹੈ। ਕੈਮਰਾ ਪਰਸਨ ਮਨੀਸ਼ ਦੇ ਨਾਲ ਚਰਨਜੀਤ ਸਰ, Prime News 24 ਫਿਲੌਰ।